ਦਸੂਹੇ ਦੇ ਪਿੰਡ ਸੱਗਰਾਂ ਦੇ ਵਿੱਚ ਹੋਏ ਦਰਦਨਾਕ ਬੱਸ ਹਾਦਸੇ ਵਿੱਚ ਦਸ ਲੋਕਾਂ ਦੀ ਕੀਮਤੀਆਂ ਜਾਨਾਂ ਜਾ ਚੁੱਕੀਆਂ ਨੇ। ਦੱਸ ਦਈਏ ਕਿ ਕਦੀ ਵੀ ਉਹਨਾਂ ਪਰਿਵਾਰਾਂ ਨੂੰ ਇਹ ਘਾਟਾ ਪੂਰਾ ਨਹੀਂ ਹੋ ਸਕਦਾ, ਪਰ ਦੱਸ ਦਈਏ ਕਿ ਉਹਨਾਂ ਵਿੱਚੋਂ ਹੀ ਕੁਝ ਐਸੇ ਵੀ ਲੋਕ ਨੇ ਜਿਨ੍ਹਾਂ ਦਾ ਪੂਰਾ ਦਾ ਪੂਰਾ ਘਰ ਹੀ ਇਸ ਹਾਦਸੇ ਤੋਂ ਬਾਅਦ ਉੱਜੜ ਗਿਆ। ਤੇ ਅਸੀਂ ਅੱਜ ਗੱਲ ਕਰਾਂਗੇ ਪਿੰਡ ਰੌੜੀ ਦੀ, ਔਰ ਪਿੰਡ ਰੌੜੀ ਦੀ ਖੁਸ਼ੀ ਮਹਿਤਾ ਵੀ ਆਪਣੇ ਪਰਿਵਾਰ ਦਾ ਪੂਰਾ ਹੱਥ ਵਟਾਉਂਦੀ ਸੀ। ਖੁਸ਼ੀ ਮਹਿਤਾ ਦੀ ਕੁਝ ਹੀ ਮਹੀਨਿਆਂ ਬਾਅਦ ਸ਼ਾਦੀ ਰੱਖੀ ਗਈ ਸੀਗੀ ਔਰ ਬੜੇ ਹੀ ਚਾਵਾਂ ਦੇ ਨਾਲ ਪਰਿਵਾਰ ਤਿਆਰੀ ਕਰ ਰਿਹਾ ਸੀਗਾ। ਹਾਲਾਂਕਿ ਪਰਿਵਾਰ ਦੇ ਆਰਥਿਕ ਹਾਲਾਤ ਬਿਲਕੁਲ ਵੀ ਸਹੀ ਨਹੀਂ ਸੀਗੇ, ਪਰ ਖੁਸ਼ੀ ਇੱਕ ਪੁੱਤ ਵਾਂਗੂ ਆਪਣੇ ਪਰਿਵਾਰ ਦਾ ਸਾਥ ਦੇ ਰਹੀ ਸੀ। ਤਾਂ ਇਸ ਬੱਸ ਹਾਦਸੇ ਵਿੱਚ ਖੁਸ਼ੀ ਦੀ ਵੀ ਜਾਨ ਜਾ ਚੁੱਕੀ ਹੈ। ਅਸੀਂ ਖੁਸ਼ੀ ਦੇ ਪਰਿਵਾਰ ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਮੌਜੂਦ ਹੈ ਸਾਰੇ। ਅ, ਸਰ, ਤੁਹਾਡਾ ਨਾਮ ਕੀ ਹੈ?
ਹਰੀਸ਼ ਕੁਮਾਰ ਮਹਿਤਾ।
ਰਜੇਸ਼ ਕੁਮਾਰ ਜੀ, ਇਹ ਪਤਾ ਲੱਗਾ ਖੁਸ਼ੀ ਦਾ ਵਿਆਹ ਰੱਖਿਆ ਸੀਗਾ, ਇਹ ਕੀ ਪੂਰਾ ਦੱਸੋ ਮਾਮਲਾ।
ਉਹਦਾ ਵਿਆਹ ਰੱਖਿਆ ਸੀ ਦਸਵੇਂ ਮਹੀਨੇ ਦਾ, ਦਸ ਤਰੀਕ ਦਾ।
ਹੂੰ ਜੀ। ਤੇ ਉਸ ਦਿਨ ਖੁਸ਼ੀ ਦੱਸਿਆ ਜਾ ਰਿਹਾ ਕਿ ਆਪਣੇ ਵਿਆਹ ਦੀ ਤਿਆਰੀਆਂ ਵਾਸਤੇ ਗਈ ਸੀਗੀ।
ਬੈਂਕ ਵੀ ਗਈ ਸੀ ਅਤੇ ਬੈਂਕ 'ਚੋਂ ਟਾਈਮ ਕੱਢ ਕੇ ਆਪਣੇ ਵਿਆਹ ਦੀਆਂ ਤਿਆਰੀਆਂ ਵਾਸਤੇ ਦਸੂਹੇ ਨੂੰ ਗਈ ਸੀ।
ਹੂੰ ਅੱਛਾ, ਤੇ ਫਿਰ ਤੁਹਾਨੂੰ ਕਦੋਂ ਪਤਾ ਲੱਗਾ ਸੀਗਾ ਕਿ ਇੱਥੇ ਐਕਸੀਡੈਂਟ ਹੋ ਗਿਆ ਔਰ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਸੀ?
ਸਾਨੂੰ ਐਕਸੀਡੈਂਟ ਤੋਂ ਵੀ ਥੋੜ੍ਹਾ ਲੇਟ ਪਤਾ ਲੱਗਾ, ਕਿਉਂਕਿ ਇਹਨਾਂ ਦੋਨਾਂ ਦੇ ਫੋਨ ਡਿੱਗ ਗਏ ਸੀ ਕਿ ਬੰਦ ਹੋ ਗਏ ਸੀ।
ਹੂੰ ਅੱਛਾ, ਤੁਹਾਡੀਆਂ ਦੋਨੋਂ ਬੇਟੀਆਂ ਉਸ ਬੱਸ 'ਤੇ ਸਵਾਰ ਸੀਗੀਆਂ?
ਦੋਨੇ ਸੀਗੀਆਂ
ਹਾਂਜੀ, ਦੋਨੇ ਬੇਟੀਆਂ ਸਵਾਰ,
ਹੂੰ ਠੀਕ ਹੈ।
ਦੋਨੇ ਸੀਗੀਆਂ, ਦੋਨੇ ਭੈਣਾਂ ਇਕੱਠੀਆਂ ਗਈਆਂ।
ਦੋਨੇ ਭੈਣਾਂ ਇਕੱਠੀਆਂ ਜਾਂਦੀਆਂ ਸੀ ਰੋਜ਼।
ਹੂੰ
ਹਾਂਜੀ।
ਫਿਰ ਉਸ ਤੋਂ ਬਾਅਦ ਫਿਰ ਤੁਸੀਂ ਪਹੁੰਚੇ ਉੱਥੇ ਹਸਪੀਟਲ?
ਨਹੀਂ, ਮੈਂ ਹੋਸਪਿਟਲ ਨਹੀਂ ਪਹੁੰਚਿਆ, ਮੇਰੇ ਕੋਲ ਕੋਈ ਸਾਧਨ ਨਹੀਂ ਸੀ।
ਹੂੰ
ਮੈਨੂੰ ਘੋਗਰੇ ਤੱਕ ਪੁੱਜਦਿਆਂ ਟਾਈਮ ਲੱਗ ਗਿਆ। ਘੋਗਰਿਓਂ ਬੱਸ ਲੇਟ ਮਿਲੀ ਅਤੇ ਇਹਨੂੰ ਸਾਡੇ ਵਿਹੜੇ ਦਾ ਮੁੰਡਾ ਆ, ਨਿਆਣਾ ਹੀ ਆ ਆਪਣਾ, ਉਹਨੂੰ ਮੈਂ ਫੋਨ ਕੀਤਾ, ਉਹ ਪੁੱਜਾ ਸੀ ਉਹਦੇ ਕੋਲ। ਉਹਨੂੰ ਪਹੁੰਚ ਕੇ ਅਤੇ ਇਹਨਾਂ ਨੇ ਐਂਬੂਲੈਂਸ 'ਚ ਪਾ ਤੀ ਸੀ। ਠੀਕ ਹੈ ਜੀ। ਇਹਨਾਂ ਨੇ ਗੁਰਦਾਸਪੁਰ ਨੂੰ ਆਪਣੇ ਕਿਹੜੀ ਜਗ੍ਹਾ, ਅੰਮ੍ਰਿਤਸਰ ਨੂੰ ਰੈਫਰ ਕਰਤੀ, ਜਿਹਦਾ ਰਸਤਾ ਹੀ ਤਿੰਨ ਘੰਟੇ ਦਾ ਬਣਦਾ।
ਅੰਮ੍ਰਿਤਸਰ।
ਰਸਤੇ ਵਿੱਚ ਠੀਕ ਰਹੀ ਹੈ, ਜਿਸਲੇ ਹੋਸਪਿਟਲ ਤੱਕ ਪਹੁੰਚੇ ਆ, ਕੁੜੀ ਦਾ ਸਰੀਰ ਪੂਰਾ ਠੰਡਾ ਪੈ ਗਿਆ, ਮੂੰਹ 'ਚੋਂ ਖੂਨ ਨਿਕਲਿਆ।
ਪਰਿਵਾਰ ਵੱਲੋਂ ਦੱਸਿਆ ਗਿਆ ਪੂਰਾ ਤਿਆਰੀਆਂ ਸੀ ਘਰ ਵਿੱਚ, ਕੁਛ
ਜੋ ਵੀ ਸੀ ਤਿਲ ਫੁੱਲ ਤਿਆਰੀ ਸੀਗੀ।
ਹਾਂ, ਆਰਥਿਕ ਹਾਲਾਤ ਵੀ ਦੱਸਿਆ ਗਿਆ ਪਰਿਵਾਰ ਦੇ ਸਹੀ ਨਹੀਂ ਹੈ। ਤੁਸੀਂ ਅ, ਖੁਦ ਵੀ ਅ, ਕੰਮ ਕਰਦੇ ਹੋ ਜੋ ਪ੍ਰਾਈਵੇਟ ਤੌਰ ਤੇ?
ਨਹੀਂ, ਮੈਂ ਖੇਤੀਬਾੜੀ ਕਰਦਾ, ਦਿਹਾੜੀਦਾਰ।
ਹੂੰ ਦਿਹਾੜੀ ਲਾਉਂਦੇ। ਖੁਸ਼ੀ ਦੇ ਮਦਰ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹ ਇੱਕ ਮਾਂ ਨੂੰ ਬੜਾ ਚਾਅ ਹੁੰਦਾ ਆਪਣੀ ਧੀ ਦਾ ਵਿਆਹ ਜਦੋਂ ਰੱਖਿਆ ਹੋਵੇ, ਤੇ ਜਦ ਇਸ ਤਰ੍ਹਾਂ ਦੀ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਤਾਂ ਕਿਤੇ ਨਾ ਕਿਤੇ ਪਰਿਵਾਰ ਪੂਰੀ ਤਰ੍ਹਾਂ ਬਿਖਰ ਜਾਂਦਾ। ਭੈਣ ਜੀ, ਬੇਟੀ ਦੀ ਤਿਆਰੀਆਂ ਚੱਲ ਰਹੀਆਂ ਸੀ ਵਿਆਹ ਦੀਆਂ ਔਰ ਇਸ ਤਰ੍ਹਾਂ ਦਾ ਹਾਦਸਾ ਵਾਪਰ ਗਿਆ। ਇਹ ਜਦੋਂ ਤੁਹਾਨੂੰ ਪਤਾ ਲੱਗਾ ਸੀਗਾ, ਤੁਸੀਂ ਵੀ ਹਸਪੀਟਲ ਪਿੱਛੇ ਪਹੁੰਚੇ ਸੀ?
ਨਹੀਂ ਜੀ, ਮੈਂ ਤਾਂ ਇੱਥੇ ਹੀ ਸੀਗੀ ਘਰ ਹੀ।
ਹੂੰ
ਮੈਂ ਫੋਨ ਕਰ ਰਹੀ ਸੀ ਸਾਰਿਆਂ ਨੂੰ ਵੀ ਮੈਂ ਤਾਂ ਇੱਥੇ ਪਹੁੰਚ ਨਹੀਂ ਸਕਦੀ, ਮੇਰੇ ਕੋਲ ਸਾਧਨ ਹੈ ਨਹੀਂ ਹੈ।
ਹੂੰ
ਮੇਰੀਆਂ ਭੈਣਾਂ ਇਹ ਪਹੁੰਚੀਆਂ ਉੱਥੇ, ਪਰ ਐਂਬੂਲੈਂਸ ਨਿਕਲ ਗਈ ਸੀ ਉਸ ਟਾਈਮ।
ਹੂੰ
ਨਹੀਂ ਪਹੁੰਚ ਸਕੀਆਂ ਉੱਥੇ।
ਅੱਛਾ, ਖੁਸ਼ੀ ਉਸ ਦਿਨ ਆਪਣਾ ਵਿਆਹ ਲਈ ਤਿਆਰੀਆਂ ਲਈ ਕਰਨ ਕੀ ਸਮਾਨ ਕੀ ਕੀ ਸਮਾਨ ਖਰੀਦਣਾ ਸੀਗਾ?
ਹਾਂਜੀ, ਸਮਾਨ ਖਰੀਦਣਾ ਸੀ, ਆਪਣਾ ਚੂੜਾ ਲੈਣ ਗਈ ਸੀ, ਆਪਣੇ ਵਿਆਹ ਦਾ ਸੂਟ ਲੈਣ ਗਈ ਸੀ।
ਅੱਛਾ,
ਉਹਦੇ ਨਾਨਾ ਜੀ ਨੇ ਪੈਸੇ ਦਿੱਤੇ ਵੀ ਜਾਓ ਤੁਸੀਂ ਖਰੀਦ ਲਿਆਓ। ਜਦੋਂ ਸਾਨੂੰ ਇਹ ਪਤਾ ਲੱਗਾ ਵੀ ਕੁੜੀ ਦਾ ਐਕਸੀਡੈਂਟ ਹੋ ਗਿਆ, ਮੈਨੂੰ ਤਾਂ ਕੁਛ ਸਮਝ ਹੀ ਨਾ ਆਏ ਕੀ ਹੋ ਰਿਹਾ ਕੀ ਨਹੀਂ।
ਬੱਚੇ ਤੁਹਾਡੇ ਕਿੰਨੇ?
ਬੱਚੇ ਮੇਰੇ ਤਿੰਨ, ਤਿੰਨ ਬੱਚੀਆਂ, ਇੱਕ ਬੇਟਾ ਆ।
ਇਹ ਵੀ ਦੱਸਿਆ ਗਿਆ ਕਿ ਖੁਸ਼ੀ ਤੁਹਾਡੇ ਪੂਰੇ ਪਰਿਵਾਰ ਦੇ ਨਾਲ ਇੱਕ ਇੱਕ ਪੁੱਤ ਦੀ ਤਰ੍ਹਾਂ ਖੜੀ ਹੋ ਕੇ ਪੂਰੇ ਸਾਥ ਸਹਿਯੋਗ ਕਰਦੀ ਸੀ ਕੰਮ ਦੇ ਵਿੱਚ।
ਹਾਂਜੀ ਹਾਂਜੀ, ਉਹਨੇ ਪੂਰਾ ਸਹਿਯੋਗ ਕੀਤਾ। ਜੇ ਪਹਿਲਾਂ ਉਹਨੇ ਹੋਰ ਜੋਬ ਕੀਤੀ, ਉਹ ਤੋਂ ਬਾਅਦ ਇਹ ਇੱਥੇ ਲੱਗ ਗਈ ਹੁਣ ਬੈਂਕ 'ਚ।
ਹੂੰ
ਕਹਿੰਦੀ ਮੰਮੀ ਮੈਂ ਸਭ ਕੁਛ ਕਰ ਦੇਣਾ, ਤੂੰ ਫਿਕਰ ਨਾ ਕਰ।
ਹੂੰ
ਅਤੇ ਜਦੋਂ ਇਹ ਟਾਈਮ ਆਇਆ ਤਾਂ ਇਹ ਭਾਣਾ ਵਰਤ ਗਿਆ।
ਸਾਡੇ ਨਾਲ ਖੁਸ਼ੀ ਦੀ ਉਹ ਛੋਟੀ ਭੈਣ ਵੀ ਮੌਜੂਦ ਹੈ ਜੋ ਖੁਦ ਉਸ ਦਿਨ ਬੱਸ ਹਾਦਸੇ ਦੌਰਾਨ ਉਸ ਬੱਸ ਵਿੱਚ ਮੌਜੂਦ ਸੀ। ਬੇਟਾ, ਕੀ ਨਾਮ ਤੁਹਾਡਾ?
ਬਬਲੀ ਸ਼ਰਮਾ।
ਬਬਲੀ, ਉਸ ਦਿਨ ਹੋਇਆ ਕੀ ਸੀ? ਤੁਹਾਨੂੰ ਕੁਛ ਨਾ ਕੁਛ ਤਾਂ ਪਤਾ ਲੱਗਾ ਹੋਣਾ ਕਿ ਹਾਦਸਾ ਹੋਇਆ ਕਿਸ ਤਰ੍ਹਾਂ ਸੀਗਾ।
ਉੱਥੇ ਕੁਛ ਨਹੀਂ ਪਤਾ ਲੱਗਾ। ਇਹ ਬੱਸ ਪਹਿਲਾਂ ਪਿੱਛੋਂ ਥੋੜ੍ਹੀ ਬੈਂਕ ਮੋੜ ਤੋਂ ਹੌਲੀ ਤੁਰੀ, ਅੱਗੇ ਜਾ ਕੇ ਸਪੀਡ ਫੜ ਲਈ।
ਹੂੰ ਹੂੰ
ਜਿੱਦਾਂ ਹੀ ਆਪਾਂ ਸੱਗਰਾ ਪਹੁੰਚੇ ਹਾਂ ਆਪਾਂ ਇੱਥੋਂ ਖੜ੍ਹੇ ਗਏ, ਇੱਕਦਮ ਬੱਸ ਪਲਟ ਗਈ। ਉੱਥੇ ਕੁਛ ਨਹੀਂ ਪਤਾ ਲੱਗਾ, ਅੱਖਾਂ ਅੱਗੇ ਹਨੇਰਾ ਆ ਗਿਆ।
ਅੱਛਾ, ਖੁਸ਼ੀ ਤੇ ਤੁਸੀਂ ਇਕੱਠੇ ਬੈਠੀਆਂ ਸੀ ਭੈਣਾਂ?
ਨਹੀਂ, ਖੜ੍ਹੀਆਂ ਸੀ ਆਪਾਂ ਬੱਸ 'ਚ,
ਖੜੀਆਂ ਸੀ।
ਹੂੰ
ਜਿੱਦਾਂ ਮੈਂ ਅੱਗੇ ਅਤੇ ਦੀਦੀ ਮੇਰੇ ਪਿੱਛੇ ਹੀ ਖੜ੍ਹੇ ਸੀ ਅਤੇ ਜਿੱਦਾਂ ਹੀ ਬੱਸ ਨੂੰ ਝਟਕਾ ਲੱਗਾ, ਉੱਥੇ ਕਿਸੇ ਨੂੰ ਕੁਛ ਨਹੀਂ ਪਤਾ ਲੱਗਾ ਕੌਣ ਕਿੱਧਰ ਡਿੱਗਿਆ ਕਿੱਧਰ ਨਹੀਂ, ਕਿੱਦਾਂ ਬੱਸ ਡਿੱਗੀ, ਕਿਸੇ ਨੂੰ ਅੰਦਰ ਕੁਛ ਨਹੀਂ ਪਤਾ ਲੱਗਾ।
ਹੂੰ ਹੂੰ ਅੱਛਾ, ਅੰਦਰ ਇੰਨਾ ਭੀੜ ਭੜੱਕਾ ਹੋ ਗਿਆ ਸੀਗਾ ਕਿ ਤੁਹਾਨੂੰ ਆਪਣੀ ਸਿਸਟਰ ਦਾ ਵੀ ਪਤਾ ਲੱਗਾ ਕਿੱਥੇ ਆ ਉਸ ਟਾਈਮ?
ਉਸ ਟਾਈਮ ਮੈਨੂੰ ਆਹ ਵੀ ਨਹੀਂ ਪਤਾ ਸੀਗਾ ਕਿ ਮੈਂ ਕਿੱਥੇ ਹਾਂ, ਮੈਂ ਕਿੱਧਰ ਡਿੱਗੀ ਹਾਂ।
ਹੂੰ
ਸਾਨੂੰ ਤੇ।
ਉਹ ਤਾਂ ਤੁਹਾਨੂੰ ਲੋਕਾਂ ਨੇ ਜੋ ਕੱਢਿਆ, ਮੈਂ ਫਿਰ ਆਪਣੀ ਸਿਸਟਰ ਦੇਖੀ ਆ, ਉਸ ਵੇਲੇ ਹੋਸ਼ ਆਈ ਹੈ ਕਿ ਮੈਂ ਕਿੱਥੇ ਹਾਂ। ਪਹਿਲਾਂ ਕੁਛ ਨਹੀਂ ਪਤਾ ਲੱਗਾ, ਅੱਖਾਂ ਅੱਗੇ ਹਨੇਰਾ ਆ ਗਿਆ, ਕੁਛ ਨਹੀਂ ਪਤਾ ਲੱਗਾ।
ਤੁਹਾਡੇ ਕਿੱਥੇ ਕਿੱਥੇ ਸੱਟ ਲੱਗੀ?
ਮੇਰੇ
ਇਹਦੇ ਲੱਤ ਤੇ ਲੱਗੀ ਆ,
ਹੂੰ
ਲੱਤ ਲੁੱਤ 'ਤੇ ਹੈ
ਬਹੱਤਰ ਸਾਲ ਦੀ ਹੋਣੀ
ਹੂੰ ਠੀਕ।
ਅਤੇ ਉਹ ਥੋੜ੍ਹਾ ਬਹੁਤਾ ਕੱਚ ਜਿੱਦਾਂ ਪੈਰਾਂ 'ਚ ਲੱਗਿਆ।
ਅੰਦਰੂਨੀ ਲੱਗੀਆਂ।
ਅੰਦਰੂਨੀ ਹੈ, ਮੇਰੇ ਮੋਢੇ ਬਾਹਾਂ ਸਭ ਦੁਖਦੀਆਂ। ਉੱਥੇ ਪਤਾ ਕੁਛ ਨਹੀਂ ਲੱਗਾ ਕਿੱਧਰ ਡਿੱਗੇ, ਕਿੱਥੇ ਡਿੱਗੇ, ਕੌਣ ਕਿੱਥੇ ਡਿੱਗਿਆ, ਕੁਛ ਨਹੀਂ ਹੈ।
ਸੋ ਹੂੰ
ਇਹਦੀ ਮਹਿਤਾ ਤੇ ਬੱਸ ਉੱਪਰ ਡਿੱਗ ਗਈ ਸੀ, ਦੋਨੇ ਲੱਤਾਂ ਫ੍ਰੈਕਚਰ ਹੋ ਗਈਆਂ ਸੀ।
ਅੱਛਾ,
ਕੱਲ੍ਹ ਫੁੱਲ ਚੁਗੇ ਉਹਦੇ, ਫਿਰ ਤਾਂ ਵੈਸੇ ਹੀ ਦੇਖ ਲਿਆ। ਦਸੂਹੇ ਜਿਹੜਾ ਗਿਆ ਸੀ, ਜਿੱਥੇ ਕੰਮ ਕਰਦੀ ਆ ਮਾੜਾ ਮੋਟਾ, ਉਹ ਭਾਜੀ ਇਹਦਾ ਗਿਆ ਸੀਗਾ।
ਹੂੰ
ਹੁਣ ਦੇਖਿਆ ਫ੍ਰੈਕਚਰ ਹੈ, ਮੇਰੇ ਖਿਆਲ ਛੇ ਛੇ ਫ੍ਰੈਕਚਰ ਸੀ ਲੱਤਾਂ 'ਚ। ਮੈਂ ਇਹਦੀ ਮਾਂ ਨੂੰ ਦੱਸਣਾ ਨਹੀਂ ਚਾਹੁੰਦਾ। ਲੱਤਾਂ ਬਿਲਕੁਲ ਕੰਡਮ ਸੀ, ਛਾਤੀ ਦੇ ਇੱਦਾਂ ਦਾ ਜਿੱਦਾਂ ਵਜਨ ਪਿਆ ਹੁੰਦਾ ਨਾ, ਜਿਹਦੇ ਕਰਕੇ ਜਾਂ ਤਾਂ ਨਾੜੀ ਬਲੋਕ ਹੋਈ। ਅਤੇ ਰਸਤੇ 'ਚ ਵੀ ਮੈਨੂੰ ਕਹਿੰਦੀ ਗਈ ਵੀ ਪਾਪਾ ਮੇਰੀ ਪਿੱਠ 'ਚ, ਮੈਂ ਕਿਹਾ ਹੁਣ ਸੱਟ ਲੱਗੀ ਆ, ਦਰਦ ਤਾਂ ਪੁੱਤ ਹੋਣੀ ਹੈ।
ਦਰਦਨਾਕ ਹਾਦਸਾ।
ਅਤੇ ਬਸ ਜੀ।
ਸਰ, ਜਿਸ ਤਰ੍ਹਾਂ ਸਰਕਾਰ ਨੇ ਐਲਾਨ ਕੀਤਾ ਦੋ ਦੋ ਲੱਖ ਰੁਪਏ ਮ੍ਰਿਤਕਾਂ ਨੂੰ, ਹੈ ਨਾ, ਉਹ ਜਿਹੜੇ ਜ਼ਖਮੀ ਹੋਏ ਆ ਉਹਨਾਂ ਦੇ ਪਰਿਵਾਰ ਦਾ ਇਲਾਜ ਕਰਾ, ਕੀ ਲੱਗਦਾ ਕਿ ਦੋ ਲੱਖ ਰੁਪਈਆ ਮੁਆਵਜ਼ਾ ਸਮਝਦੇ ਹੋ?
ਦੋ ਲੱਖ ਨਾਲ ਭਾਜੀ ਕੀ ਬਣਦਾ? ਨਾ ਹੋਵੇ ਤਾਂ ਭਾਵੇਂ ਰੁਪਈਆ ਨਾ ਹੋਵੇ, ਦੋ ਲੱਖ ਅੱਜ ਦੇ ਟਾਈਮ 'ਚ ਕੀ ਹੈ? ਕੁਛ ਨਹੀਂ।
ਤੁਹਾਡੀ ਛੋਟੀ ਬੇਟੀ ਪੜ੍ਹੀ ਹੈ ਵੀ?
ਪੜ੍ਹੀ ਹੈ ਜੀ, ਪਲੱਸ ਟੂ ਕਰਾਈ ਹੈ, ਪਲੱਸ ਟੂ ਤੱਕ ਪੜ੍ਹੀ, ਅੱਗੇ ਮੇਰੇ ਤੋਂ ਪੜ੍ਹਾ ਨਹੀਂ ਸੀ।
ਕੰਪਿਊਟਰ ਕੋਰਸ ਕੀਤਾ ਪਿਆ ਇਹਨੇ, ਕੰਪਿਊਟਰ ਕੋਰਸ ਕੀਤਾ, ਹਾਂਜੀ।
ਹੂੰ ਭੈਣ ਜੀ, ਕੀ ਮੰਗ ਕਰਦੇ ਹੋ ਸਰਕਾਰ ਤੋਂ, ਦੱਸੋਗੇ ਬੇਟੀ ਨੂੰ?
ਮੈਂ ਤਾਂ ਇਹੀ ਕਹੂੰਗੀ ਕਿ ਬੱਚੀ ਨੂੰ ਨੌਕਰੀ ਮਿਲ ਜਾਏ ਤਾਂ ਸਭ ਤੋਂ ਵਧੀਆ ਗੱਲ ਹੈ।
ਸਾਡਾ ਸੁ- ਸੁਧਰੇ ਨਾ ਸੁਧਰੇ, ਕੋਈ ਬੱਚੀ ਦਾ ਹੀ ਸੁਧਾਰ ਹੋ ਜੇ।
ਦੋ ਲੱਖ ਨਾਲ ਕੀ ਬਣਨਾ ਹੈ?
ਜੀ।
ਸਾਡਾ ਕੋਈ ਸੁਧਾਰ ਹੋਏ ਨਾ ਹੋਏ, ਬੱਚੀ ਦਾ ਹੀ ਸੁਧਾਰ ਹੋ ਜੇ, ਇਹ ਕੋਈ ਚੰਗੀ ਜ਼ਿੰਦਗੀ ਜੀ ਲੈ। ਤੇ ਦੋ ਲੱਖ ਨਾਲ ਤਾਂ ਕੋਈ ਗੱਲ ਨਹੀਂ ਬਣਦੀ।
ਸੋ ਇਹ ਸਨ ਖੁਸ਼ੀ ਮਹਿਤਾ ਦਾ ਪਰਿਵਾਰ, ਜਿਨ੍ਹਾਂ ਦਾ ਕਹਿਣਾ ਹੈ ਕਿ ਖੁਸ਼ੀ ਦੇ ਵਿਆਹ ਦੀਆਂ ਪੂਰੀਆਂ ਤਿਆਰੀਆਂ ਚੱਲ ਰਹੀਆਂ ਸੀਗੀਆਂ, ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀਗਾ। ਹਾਲਾਂਕਿ ਦੱਸ ਦਈਏ ਕਿ ਖੁਸ਼ੀ ਦਾ ਮਾਹੌਲ ਕਿਸ ਸਮੇਂ ਗਮ 'ਚ ਬਦਲ ਗਿਆ, ਇਹ ਦੱਸਿਆ ਨਹੀਂ ਜਾ ਸਕਦਾ। ਦੱਸ ਦਈਏ ਕਿ ਪਰਿਵਾਰ ਦਾ ਇਹੀ ਕਹਿਣਾ ਕਿ ਦੋ ਲੱਖ ਰੁਪਈਆ ਮੁਆਵਜ਼ਾ ਜਿਹੜਾ ਸਰਕਾਰ ਐਲਾਨਿਆ ਹੈ ਮ੍ਰਿਤਕਾਂ ਲਈ, ਉਹ ਬੇਸ਼ੱਕ ਨਾ ਦਿੱਤਾ ਜਾਵੇ। ਪਰਿਵਾਰ ਦੀ ਜਿਸ ਤਰ੍ਹਾਂ ਦੀ ਆਰਥਿਕ ਹਾਲਾਤ ਹੈ, ਜਿਨ੍ਹਾਂ ਲੋਕਾਂ ਨੂੰ ਜ਼ਰੂਰਤ ਹੈ ਇਸ ਚੀਜ਼ ਦੀ, ਉਹਨਾਂ ਦੇ ਪਰਿਵਾਰ ਦੇ ਜੇਕਰ ਇੱਕ ਸਦੱਸਿਆ ਨੂੰ ਸਰਕਾਰੀ ਨੌਕਰੀ ਦੇ ਦਿੱਤੀ ਜਾਵੇ ਤਾਂ ਪਰਿਵਾਰ ਜਿਹੜਾ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਖੁਸ਼ਹਾਲ ਜੀਵਨ ਜਿਹੜਾ ਬਿਤਾ ਸਕਦਾ ਹੈ। ਕੈਮਰਾਮੈਨ ਵਿਨੇ ਦੇ ਨਾਲ ਵਿਜੇ ਸਲਾਰੀਆ, news eighteen punjab.